ਗੁੱਡ ਈਵਨਿੰਗ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਏਕਮ ਵਲੌਗ ਵਿੱਚ। ਸ਼ਾਮ ਦਾ ਟਾਈਮ ਹੈ, ਅੱਜ ਫੇਰ ਦੇਖੋ ਹਨੇਰੀ ਆ ਗਈ ਹੈ ਤੇ ਅੱਜ ਬਣ ਰਹੇ ਨੇ ਸਾਡੇ ਘਰੇ ਦਹੀਂ ਭੱਲੇ, ਜੋ ਕਿ ਮੈਂ ਸਵੇਰ ਦੀ ਬਣਾਉਣ ਦੀ ਸੋਚ ਰਹੀ ਸੀਗੀ, ਪਰ ਲਾਈਟ ਨਹੀਂ ਸੀ। ਲਾਈਟ ਆਈ ਹੈ ਹੁਣ ਤੇ ਚਲੋ ਜਾ ਕੇ ਦਹੀਂ ਭੱਲੇ ਬਣਾਉਂਦੇ ਹਾਂ।
ਬਾਹਰ ਮੌਸਮ ਇੰਨਾ ਜ਼ਿਆਦਾ ਖਰਾਬ ਹੋ ਗਿਆ, ਹਜੇ ਤੱਕ ਤਾਂ ਹਨੇਰੀ ਆਈ ਜਾਂਦੀ ਹੈ ਤੇ ਮੈਂ ਤਾਂ ਆ ਗਈ ਹਾਂ ਕਿਚਨ 'ਚ। ਕਿਚਨ 'ਚ ਆ ਕੇ ਆਪਾਂ ਦਾਲ ਨੂੰ ਹੈ ਜਿਹੜਾ ਨਾ ਚੰਗੀ ਤਰ੍ਹਾਂ ਬਰੀਕ ਕਰ ਲੈਂਦੇ ਹਾਂ, ਪੀਸ ਲੈਂਦੇ ਹਾਂ। ਸਵੇਰੇ ਭਿਓਈ ਸੀ ਮੈਂ ਇਹ ਦਾਲ। ਮੈਂ ਕਿਹਾ ਸਰਦਾਰ ਜੀ ਨੂੰ ਨਾ ਅੱਜ ਦਹੀਂ ਭੱਲੇ ਖਿਲਾਉਂਦੀ ਹਾਂ, ਛੁੱਟੀ ਆ ਜਿਹੜੀ ਉਹਨਾਂ ਦੀ, ਛੁੱਟੀ ਮਨਾਉਂਦੀ ਹਾਂ। ਪਰ ਦੁਪਹਿਰੇ ਨਾ ਲਾਈਟ ਇਹ ਜਿਹੀ ਗਈ, ਮੈਨੂੰ ਲੱਗਦਾ ਤਿੰਨ ਚਾਰ ਘੰਟੇ ਤਾਂ ਲਾਈਟ ਨਹੀਂ ਆਈ ਹੈਗੀ ਤੇ ਹੁਣ ਸ਼ਾਮ ਹੋ ਗਈ ਮੈਨੂੰ ਲਾਈਟ ਦੀ ਵੇਟ ਕਰਦੀ ਕਰਦੀ, ਕਿਉਂਕਿ ਸਾਰਾ ਕੰਮ ਹੈਗਾ ਮਿਕਸੀ ਦਾ। ਅੱਜ ਚਟਣੀਆਂ ਬਣਾਉਣੀਆਂ ਉਹ ਮਿਕਸੀ ਨਾਲ ਬਣਨੀਆਂ, ਦਾਲ ਪੀਸਣੀ ਉਹ ਮਿਕਸੀ ਦਾ ਕੰਮ ਹੈ, ਸਾਰੇ ਕੰਮ ਮਿਕਸੀ ਦੇ। ਤੇ ਲਾਈਟ ਆਈ ਹੈ ਹੁਣ।
ਬਹੁਤ ਦਿਨ ਹੋ ਗਏ ਸਰਦਾਰ ਜੀ ਬਿਜ਼ੀ ਚੱਲ ਰਹੇ ਨੇ ਅਤੇ ਇਸ ਬਿਜ਼ੀ ਲਾਈਫ ਸਟਾਈਲ ਦੇ ਵਿੱਚ ਅੱਜ ਇਹੋ ਜਿਹਾ ਦਿਨ ਸੀਗਾ ਸਾਡਾ ਕਿ ਸਰਦਾਰ ਜੀ ਘਰ ਸੀਗੇ। ਬਹੁਤ ਬਿਜ਼ੀ ਰਹਿੰਦੇ ਨੇ ਅੱਜ ਕੱਲ੍ਹ ਸਰਦਾਰ ਜੀ। ਸੋ ਮੈਂ ਸੋਚਿਆ ਕਿ ਚਲੋ ਅੱਜ ਕੁਝ ਸਪੈਸ਼ਲ ਬਣਾਇਆ ਜਾਵੇ ਉਹਨਾਂ ਲਈ। ਉਂਝ ਤਾਂ ਬਿਜ਼ੀ ਹੁੰਦੇ ਨੇ, ਅੱਜ ਘਰ ਨੇ ਤਾਂ ਕੁਝ ਨਾ ਕੁਝ ਮੈਂ ਕਿਹਾ ਸਪੈਸ਼ਲ ਬਣਾ ਕੇ ਖਵਾਵਾਂਗੀ। ਇਹ ਮੈਂ ਦਹੀਂ ਭੱਲੇ ਬਣਾਉਣੇ ਸੀਗੇ ਦੁਪਹਿਰ ਦੇ ਟਾਈਮ, ਪਰ ਦੁਪਹਿਰ ਦੇ ਟਾਈਮ ਲਾਈਟ ਨਹੀਂ ਸੀ, ਇਸ ਕਰਕੇ ਫਿਰ ਮੈਨੂੰ ਬਣਾਉਂਦੀ ਬਣਾਉਂਦੀ ਨੂੰ ਦੇਖੋ ਹੁਣ ਸ਼ਾਮ ਹੋ ਗਈ ਹੈ ਅਤੇ ਸਰਦਾਰ ਜੀ ਨੂੰ ਲੱਗੀ ਹੋਈ ਹੈ ਭੁੱਖ। ਕਹਿੰਦੇ ਫਟਾਫਟ ਬਣਾ ਦੇ ਹੁਣ ਤਾਂ ਤੂੰ ਇਸ ਟਾਈਮ ਦਹੀਂ ਭੱਲੇ। ਦਾਲ ਤਾਂ ਮੈਂ ਪੀਸ ਦਿੱਤੀ ਹੈ, ਪਰ ਹੁਣ ਵਾਰੀ ਆਉਂਦੀ ਹੈ ਚਟਣੀਆਂ ਬਣਾਉਣ ਦੀ। ਇਹਦੇ ਵਿੱਚ ਹੈ ਨਾ ਚਟਣੀਆਂ ਵੀ ਦੋ ਤਰ੍ਹਾਂ ਦੀਆਂ ਚੱਲਦੀਆਂ ਨੇ ਦਹੀਂ ਭੱਲਿਆਂ ਦੇ ਵਿੱਚ। ਅਤੇ ਇਹ ਆਪਾਂ ਇਮਲੀ ਗਰਮ ਪਾਣੀ ਦੇ ਵਿੱਚ ਭਿਓ ਦਿੱਤੀ ਸੀਗੀ ਅਤੇ ਹੁਣ ਇਹਨੂੰ ਆਪਾਂ ਨਾ ਚੰਗੀ ਤਰ੍ਹਾਂ ਛਾਨਣੀ 'ਚ ਛਾਣ ਲੈਂਦੇ ਹਾਂ, ਗੁਠਲੀਆਂ ਅਲੱਗ ਕੱਢ ਦਿੰਦੇ ਹਾਂ ਅਤੇ ਬਾਅਦ ਦੇ ਵਿੱਚ ਇੱਕ ਚਮਚ ਤੇਲ ਪਾ ਕੇ ਜੀਰੇ ਦਾ ਤੜਕਾ ਲਗਾ ਕੇ ਆਪਾਂ ਚਟਣੀ ਬਣਾ ਲੈਂਦੇ ਹਾਂ, ਰੈਡੀ ਕਰ ਲੈਂਦੇ ਹਾਂ। ਮਿੱਠੀ ਚਟਣੀ ਬਣਾਵਾਂਗੀ ਮੈਂ ਇਹ। ਲਾਸਟ ਦੇ ਵਿੱਚ ਜਦੋਂ ਉਬਾਲੀ ਆ ਜਾਣੀ ਹੈ ਇਸ ਇਮਲੀ ਨੂੰ, ਫਿਰ ਇਹਦੇ ਵਿੱਚ ਆਪਾਂ ਗੁੜ ਪਾ ਦੇਵਾਂਗੇ। ਮਿੱਠੀ ਚਟਣੀ ਗੁੜ ਪਾ ਕੇ ਬਹੁਤ ਟੇਸਟੀ ਬਣ ਜਾਂਦੀ ਹੈ। ਅਤੇ ਹੋਰ ਤੁਸੀਂ ਆਪਣਾ ਟੇਸਟ ਅਕੋਰਡਿੰਗ ਨਮਕ ਵਗੈਰਾ ਪਾ ਲਓ, ਗਰਮ ਮਸਾਲਾ ਪਾ ਲਓ ਹਲਕਾ ਜਿਹਾ, ਅਤੇ ਜਦੋਂ ਗਾੜ੍ਹੀ ਹੋ ਜਾਵੇ ਇਹ ਤਿਆਰ ਹੋ ਜਾਣੀ ਹੈ ਚਟਣੀ। ਹੁਣ ਵਾਰੀ ਆਉਂਦੀ ਹੈ ਮਿਰਚਾਂ ਵਾਲੀ ਚਟਣੀ ਦੀ। ਆਪਾਂ ਮਿਰਚੀ ਵਾਲੀ ਚਟਣੀ ਬਣਾਉਣ ਲਈ ਧਨੀਆ ਤਾਂ ਮੈਨੂੰ ਅੱਜ ਮਿਲਿਆ ਨਹੀਂ, ਪੁਦੀਨਾ ਲਿਆ ਮੈਂ, ਹਰੀਆਂ ਮਿਰਚਾਂ, ਲਸਣ ਦੀਆਂ ਕਲੀਆਂ ਲੈ ਲਈਆਂ ਅਤੇ ਇੱਕ ਪਈ ਸੀਗੀ ਅੰਬੀ, ਅੰਬੀ ਲੈ ਲਈ ਮੈਂ। ਇਹ ਸਾਰੀਆਂ ਚੀਜ਼ਾਂ ਨੂੰ ਗ੍ਰਾਇੰਡ ਕਰ ਲਵਾਂਗੇ ਚੰਗੀ ਤਰ੍ਹਾਂ ਅਤੇ ਵਿੱਚ ਪਾਉਣਾ ਆਪਾਂ ਵਿਨੇਗਰ, ਨਮਕ, ਹਲਕਾ ਜਿਹਾ ਗਰਮ ਮਸਾਲਾ ਪਾ ਲਓ ਅਤੇ ਇੱਕ ਪਾਣੀ ਹੈ ਆਪਾਂ ਬੂੰਦੀ, ਬੂੰਦੀ ਜ਼ਰੂਰ ਪਾਉਣੀ ਹੈ। ਇਹਦੇ ਨਾਲ ਚਟਨੀ ਦਾ ਕਲਰ ਵੀ ਬਹੁਤ ਵਧੀਆ ਆਉਂਦਾ ਅਤੇ ਟੇਸਟ ਵੀ ਬਹੁਤ ਵਧੀਆ ਲੱਗਦਾ ਹੈ। ਅਤੇ ਲਾਸਟ ਦੇ ਵਿੱਚ ਨਿੰਬੂ ਨਿਚੋੜ ਰਹੀ ਹਾਂ ਮੈਂ, ਕਿਉਂਕਿ ਪਹਿਲੇ ਨਿੰਬੂ ਨਹੀਂ ਸੀਗਾ। ਇਹ ਮੈਂ ਆਪਣੀ ਫਰੈਂਡ ਤੋਂ ਨਿੰਬੂ ਮੰਗਵਾ ਕੇ ਬਾਅਦ ਦੇ ਵਿੱਚ ਨਿੰਬੂ ਨਿਚੋੜਿਆ ਅਤੇ ਹੁਣ ਚਟਣੀਆਂ ਹੋ ਚੁੱਕੀਆਂ ਨੇ ਰੈਡੀ। ਅਤੇ ਲਾਸਟ ਦੇ ਵਿੱਚ ਰਹਿੰਦਾ ਇਹ ਹੁਣ ਜੋ ਭ ਭੱਲੇ ਬਣਾਉਣ ਵਾਲਾ ਪੇਸਟ ਪਿਆ ਆਪਣੇ ਕੋਲ ਹੈ ਨਾ, ਜਿੰਨੀ ਵੀ ਦਾਲ ਪੀਸੀ ਹੈ ਉਹਨੂੰ ਚੰਗੀ ਤਰ੍ਹਾਂ ਫੇਂਟਣਾ ਹੈ ਆਪਾਂ। ਅਤੇ ਉਹਨੂੰ ਫੇਂਟਣ ਦਾ ਤਰੀਕਾ ਤੁਹਾਡੇ ਨਾਲ ਮੈਂ ਪਹਿਲਾਂ ਵੀ ਸ਼ੇਅਰ ਕੀਤਾ ਹੋਇਆ, ਅੱਜ ਫੇਰ ਤੁਹਾਨੂੰ ਦਿਖਾਈ ਦਿੰਦੀ ਹਾਂ ਮੈਂ। ਆਪਾਂ ਇੱਕ ਹੀ ਡਾਇਰੈਕਸ਼ਨ ਦੇ ਵਿੱਚ ਇਹਨੂੰ ਫੇਂਟਣਾ ਹੈ ਜੋ ਪੇਸਟ ਹੈ ਦਾਲ ਦਾ, ਜਿਸ ਤਰ੍ਹਾਂ ਕਿ ਇੱਕ ਸਾਈਡ ਨੂੰ ਹੀ ਹੱਥ ਘੁਮਾਉਂਦੇ ਰਹਿਣਾ ਏ। ਮੇਨ ਆਪਣਾ ਮਕਸਦ ਇਹ ਹੁੰਦਾ ਇੱਕ ਸਾਈਡ ਨੂੰ ਹੱਥ ਘੁਮਾਉਣ ਦਾ ਕਿ ਆਪਾਂ ਇਸ ਪੇਸਟ ਵਿੱਚ ਹਵਾ ਭਰਨੀ ਹੁੰਦੀ ਹੈ, ਅਤੇ ਜਿੰਨੀ ਇਸ ਪੇਸਟ ਵਿੱਚ ਹਵਾ ਭਰੂਗੀ ਉਨੇ ਹੀ ਆਪਣੇ ਭੱਲੇ ਨੇ ਜਿਹੜੇ ਉਹ ਸੋਫਟ ਬਣਨਗੇ। ਅਤੇ ਇੱਕ ਸਾਈਡ ਨੂੰ ਹੀ ਹਵਾ ਭਰਦੇ ਰਹਿਣਾ, ਭਰਦੇ ਰਹਿਣਾ ਤਕਰੀਬਨ ਦਸ ਮਿੰਟ। ਦਸ ਮਿੰਟ ਇਸ ਨੂੰ ਫੇਂਟਣ ਤੋਂ ਬਾਅਦ ਆਪਾਂ ਭੱਲੇ ਬਣਾਉਣੇ ਫਿਰ ਸਟਾਰਟ ਕਰ ਦੇਵਾਂਗੇ। ਇਹ ਪ੍ਰੋਸੈਸ ਜਦੋਂ ਹੁੰਦਾ ਏ ਨਾ, ਬਾਹਾਂ ਦੁਖਣ ਲੱਗ ਜਾਂਦੀਆਂ ਨੇ। ਦਸ ਮਿੰਟ ਲਗਾਤਾਰ ਹੱਥ ਨੂੰ ਚਲਾਉਂਦੇ ਰਹਿਣਾ ਨਾ ਔਖਾ ਲੱਗਦਾ ਏ, ਪਰ ਜਦੋਂ ਦ ਦਹੀਂ ਭੱਲੇ ਬਣ ਕੇ ਰੈਡੀ ਹੋ ਜਾਂਦੇ ਨੇ ਨਾ, ਟੇਸਟੀ ਬੜਾ ਲੱਗਦੇ ਨੇ। ਉਂਝ ਵੀ ਛੁੱਟੀ ਵਾਲੇ ਦਿਨ ਹੀ ਇਹੋ ਜਿਹੇ ਕੰਮ ਕਰਨ ਨੂੰ ਦਿਲ ਕਰਦਾ, ਕਿਉਂਕਿ ਛੁੱਟੀ ਵਾਲਾ ਦਿਨ ਨਾ ਇਹ ਇੱਦਾਂ ਲੱਗਦਾ ਵੀ ਕਿਸੇ ਨਾ ਤਿਉਹਾਰ ਤੋਂ ਘੱਟ ਨਹੀਂ ਹੁੰਦਾ ਹੈਗਾ। ਪਰ ਗੱਲ ਸਹੀ ਹੈ, ਛੁੱਟੀ ਵਾਲਾ ਦਿਨ ਵੀ ਨਾ ਕਿਸੇ ਤਿਉਹਾਰ ਤੋਂ ਘੱਟ ਨਹੀਂ ਹੁੰਦਾ, ਜਿੱਥੇ ਬੱਚੇ ਘਰ ਹੁੰਦੇ ਨੇ, ਸਰਦਾਰ ਜੀ ਘਰ ਹੁੰਦੇ ਨੇ, ਅਤੇ ਇੱਦਾਂ ਦੇ ਹੈ ਨਾ ਵੀ ਛੋਟੇ ਛੋਟੇ ਜਿਹੇ ਡਿਸ਼ਿਜ਼ ਬਣਾ ਕੇ ਖਵਾਉਂਦੇ ਰਹਿਣਾ ਚਾਹੀਦਾ ਆਪਣੀ ਫੈਮਿਲੀ ਨੂੰ। ਬੜਾ ਵਧੀਆ ਲੱਗਦਾ, ਮੈਨੂੰ ਤਾਂ ਬੜਾ ਵਧੀਆ ਲੱਗਦਾ। ਅਤੇ ਹੁਣ ਲਾਸਟ ਦੇ ਵਿੱਚ ਵਾਰੀ ਆ ਗਈ ਹੈ ਦਹੀਂ ਭੱਲੇ ਬਣਾਉਣ ਦੀ। ਅਤੇ ਦਹੀਂ ਭੱਲਿਆਂ ਲਈ ਆਪਾਂ ਕੜਾਹੀ ਰੱਖ ਲਈ ਹੈ, ਤੇਲ ਵੀ ਪਾ ਲਿਆ ਕੜਾਹੀ ਦੇ ਵਿੱਚ। ਉਸ ਤੋਂ ਪਹਿਲਾਂ ਇੱਕ ਹੋਰ ਪਾਣੀ ਰੈਡੀ ਕੀਤਾ ਸੀ ਮੈਂ, ਜੋ ਤੁਹਾਨੂੰ ਨਹੀਂ ਦਿਖਾਇਆ। ਉਹਦੇ ਵਿੱਚ ਆਪਾਂ ਦੋ ਚਮਚ ਦਹੀਂ ਦੇ ਪਾਏ ਅਤੇ ਉਸ ਤੋਂ ਬਾਅਦ ਪਾਣੀ ਲਿਆ, ਸਿੰਪਲ ਪਾਣੀ ਅਤੇ ਨੋਰਮਲ ਪਾਣੀ, ਦੋ ਚਮਚ ਦਹੀਂ ਦੇ ਅਤੇ ਇੱਕ ਚਮਚ ਪਾਇਆ ਸੀਗਾ ਉਹਦੇ ਵਿੱਚ ਨਮਕ। ਭੱਲਿਆਂ ਦੇ ਵਿੱਚ ਆਪਾਂ ਨਮਕ ਨਹੀਂ ਪਾਇਆ, ਪਾਣੀ ਦੇ ਵਿੱਚ ਹੀ ਨਮਕ ਪਾਇਆ ਆਪਾਂ। ਅਤੇ ਉਸ ਤੋਂ ਬਾਅਦ ਜਿਹੜਾ ਭੱਲਿਆਂ ਦਾ ਵਾਲਾ ਪੇਸਟ ਹੈ, ਉਹਦੇ ਵਿੱਚ ਆਪਾਂ ਗਰਮ ਮਸਾਲਾ ਪਾ ਸਕਦੇ ਹਾਂ, ਜੀਰਾ ਪਾ ਸਕਦੇ ਹਾਂ, ਅਜਵਾਇਣ ਪਾ ਸਕਦੇ ਹਾਂ। ਇਹਦੇ ਨਾਲ ਟੇਸਟ ਹੈ ਜਿਹੜਾ ਬਹੁਤ ਵਧੀਆ ਆਉਂਦਾ ਭੱਲਿਆਂ ਦਾ।
ਇੱਥੇ ਸਰਦਾਰ ਜੀ ਵੀ ਆ ਗਏ ਨੇ। ਬੈੱਡਰੂਮ ਦੇ ਵਿੱਚ ਬੈਠੇ ਬੈਠੇ ਆਵਾਜ਼ਾਂ ਮਾਰਦੇ ਸੀ ਕਿ ਭੱਲੇ ਤਿਆਰ ਹੋ ਗਏ ਕਿ ਨਹੀਂ ਹੋ ਗਏ। ਮੈਂ ਕਿਹਾ ਵੀ ਭੱਲੇ ਤਾਂ ਤਿਆਰ ਹੋ ਗਏ, ਵੀ ਚੀਨੀ ਨਹੀਂ ਹਜੇ ਮੈਂ ਬਰੀਕ ਕੀਤੀ, ਵੀ ਜੇਕਰ ਤੁਹਾਨੂੰ ਕਾਹਲੀ ਆ ਹੈ ਨਾ ਜ਼ਿਆਦਾ ਤਾਂ ਤੁਸੀਂ ਆ ਜਾਓ, ਚੀਨੀ ਬਰੀਕ ਕਰਕੇ ਤੁਹਾਡੀ ਪਲੇਟਿੰਗ ਮੈਂ ਕਰਕੇ ਦੇ ਦਿੰਦੀ ਹਾਂ, ਵੀ ਤੁਸੀਂ ਖਾ ਲਓ। ਫਿਰ ਫਿਰ ਸਰਦਾਰ ਜੀ ਨੇ ਥੋੜ੍ਹੀ ਜਿਹੀ ਹੈਲਪ ਕੀਤੀ, ਨਾਲ ਹਾਸੀ ਮਜ਼ਾਕ ਚੱਲ ਰਿਹਾ ਸੀਗਾ, ਪਤਾ ਨਹੀਂ ਕੀ ਗੱਲ ਕਰ ਰਹੇ ਸੀ ਅਸੀਂ ਦੋਨੋਂ ਜਣੇ। ਅਤੇ ਬਸ ਚੀਨੀ ਬਰੀਕ ਕਰਕੇ ਸਰਦਾਰ ਜੀ ਚਲੇ ਗਏ ਬੈੱਡਰੂਮ ਦੇ ਵਿੱਚ ਅਤੇ ਮੈਂ ਬਸ ਇਹ ਥੋੜ੍ਹੇ ਜਿਹੇ ਹੀ ਰਹਿ ਗਏ ਸੀਗੇ ਭੱਲੇ ਮੇਰੇ ਕੋਲ, ਇਹ ਬਣਾ ਕੇ ਇਹਨਾਂ ਨੂੰ ਪਲੇਟਾਂ 'ਚ ਪਾ ਕੇ ਦੇ ਦਿੰਦੀ ਹਾਂ ਅਤੇ ਫਿਰ ਤੁਹਾਨੂੰ ਟੇਸਟ ਵੀ ਦੱਸਾਂਗੇ। ਸਭ ਤੋਂ ਪਹਿਲੀ ਪਲੇਟ ਹੈ ਜਿਹੜੀ ਉਹ ਸਰਦਾਰ ਜੀ ਦੀ ਰੈਡੀ ਹੋ ਰਹੀ ਹੈ। ਭੱਲੇ ਦੇਖੋ ਸਾਰੇ ਬਣ ਚੁੱਕੇ ਨੇ ਅਤੇ ਹਜੇ ਪਾਣੀ ਦੇ ਵਿੱਚ ਹੀ ਪਏ ਸੀ। ਮੈਂ ਕਿਹਾ ਚਲੋ ਵੀ ਇੱਥੋਂ ਹੀ ਪਾਣੀ ਦੇ ਵਿੱਚੋਂ ਕੱਢ ਕੱਢ ਕੇ ਫੇਰ ਹੀ ਮੈਂ ਪਲੇਟਾਂ ਦੇ ਵਿੱਚ ਪਾ ਕੇ ਦੇ ਦਿੰਦੀ ਹਾਂ। ਬਾਕੀ ਚਟਣੀਆਂ ਬਹੁਤ ਟੇਸਟੀ ਬਣੀਆਂ। ਇੱਕ ਮਿੱਠੀ ਚਟਣੀ ਜਿਹੜੀ ਗੁੜ ਵਾਲੀ ਬਣਾਈ ਸੀ ਆਪਾਂ, ਉਹਦੇ ਵਿੱਚ ਲਾਲ ਮਿਰਚ ਨਹੀਂ ਪਾਈ ਹੈਗੀ, ਇੱਦਾਂ ਹੀ ਬੜੀ ਟੇਸਟੀ ਲੱਗ ਰਹੀ ਸੀ। ਕਿਉਂਕਿ ਨਾ ਫਿਰ ਮਿੱਠੀ ਚਟਣੀ ਖਾਣੀ ਹੁੰਦੀ ਹੈ ਮਿਰਚ ਪਾ ਕੇ ਥੋੜ੍ਹੀ ਜਿਹੀ ਮਿਰਚੀ ਹੋ ਜਾਂਦੀ ਹੈ, ਕਿਉਂਕਿ ਮਿਰਚ ਵਾਲੀ ਹਰੀ ਚਟਣੀ ਸੀ, ਇਸ ਕਰਕੇ ਮੈਂ ਉਹਦੇ ਵਿੱਚ ਨਾ ਬਿਲਕੁਲ ਵੀ ਨਹੀਂ ਪਾਈ ਹੈਗੀ ਲਾਲ ਮਿਰਚ। ਚਟਣੀਆਂ ਬਹੁਤ ਵਧੀਆ ਬਣ ਗਈਆਂ ਸੀਗੀਆਂ ਅਤੇ ਤਿੱਖੀ ਵੀ ਇਹ ਚਟਣੀ ਵੀ ਇੰਨੀ ਸੋਹਣੀ ਬਣੀ। ਬਾਅਦ ਦੇ ਵਿੱਚ ਵੀ ਮੈਂ ਕੱਢ ਕੇ ਫਰਿੱਜ ਦੇ ਵਿੱਚ ਲਗਾ ਲਈ ਹੈ। ਮੈਂ ਕਿਹਾ ਵੀ ਹੈ ਨਾ ਕਿਸੇ ਦਿਨ ਫਿਰ ਟਿੱਕੀ ਬਣਾਵਾਂਗੇ, ਟਿੱਕੀ ਦੇ ਵਿੱਚ ਵੀ ਇਹ ਚਟਣੀਆਂ ਯੂਜ਼ ਹੋ ਜਾਣਗੀਆਂ। ਅਤੇ ਇੱਥੇ ਰੈਡੀ ਹੋ ਰਹੀ ਹੈ ਸਰਦਾਰ ਜੀ ਦੀ ਪਲੇਟ। ਅਤੇ ਨਾ ਜਿਹੜੀ ਦਹੀਂ ਭੱਲਿਆਂ ਦੇ ਵਿੱਚ ਪਾਉਣ ਵਾਲੀ ਪਾਪੜੀ ਹੈ ਉਹ ਨਹੀਂ ਇੱਥੋਂ ਮਿਲੀ ਹੈਗੀ ਲੋਕਲ ਸਾਡੀ ਜਿੰਨੀ ਵੀ ਕਰਿਆਨਾ ਵਾਲੀ ਸ਼ੋਪ ਹੈ, ਅਤੇ ਉਹਦੀ ਥਾਂ 'ਤੇ ਆਪਾਂ ਮਟਰ ਲੈ ਕੇ ਆਏ ਸੀ ਅਤੇ ਇੱਕ ਹੋਰ ਸੀਗੇ ਛੋਟੇ ਛੋਟੇ ਜਿਹੇ ਮਟਰੇ, ਕਾਜੂ ਜਿਹੇ ਹੁੰਦੇ ਨੇ, ਉਹ ਵਾਲੇ ਲੈ ਕੇ ਆਏ ਸੀ, ਉਹ ਯੂਜ਼ ਕੀਤੇ। ਅਤੇ ਨਾ ਸੀਗੇ ਅੱਜ ਘਰੇ ਫਰੂਟ, ਆਪਾਂ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਪਾ ਸਕਦੇ ਹਾਂ ਗ੍ਰੇਪਸ ਅਤੇ ਦੂਜਾ ਪਾ ਸਕਦੇ ਹਾਂ ਆਪਾਂ ਅਨਾਰ ਹੈ ਨਾ, ਅਨਾਰ ਦੇ ਦਾਣੇ ਵੀ ਪਾ ਸਕਦਾ, ਉਹਦੇ ਨਾਲ ਹੋਰ ਟੇਸਟੀ ਲੱਗਦਾ ਏ। ਅਤੇ ਦਾਖਾਂ ਪਾ ਲਈਆਂ ਸੀਗੀਆਂ, ਮੈਂ ਦਾਖਾਂ ਭਿਓ ਕੇ ਰੱਖ ਦਿੱਤੀਆਂ ਸੀਗੀਆਂ, ਦਾਖਾਂ ਪਾ ਲਈਆਂ ਅਤੇ ਉੱਪਰ ਮਟਰਾ, ਪਾਪੜੀ, ਇਹ ਜੋ ਵੀ ਮਿਲਿਆ ਹੈ ਨਾ ਉਹ ਪਾ ਕੇ ਸਰਦਾਰ ਜੀ ਨੂੰ ਮੈਂ ਦੇ ਆਈ ਹਾਂ। ਅਤੇ ਫਿਰ ਆ ਗਈ ਆ ਵਾਰੀ ਬੱਚਿਆਂ ਦੀ। ਬੱਚਿਆਂ ਨੂੰ ਵੀ ਪਤਾ ਲੱਗ ਗਿਆ ਵੀ ਬਣ ਚੁੱਕੇ ਨੇ ਭੱਲੇ, ਉਹ ਵੀ ਆ ਗਏ ਵਾਰੀ ਵਾਰੀ, ਕਹਿੰਦੇ ਮੰਮਾ ਸਾਡੀ ਪਲੇਟ ਵੀ ਰੈਡੀ ਕਰ ਦਿਉ। ਮੈਂ ਕਿਹਾ ਵੀ ਚਲੋ ਤੁਸੀਂ ਵਾਰੀ ਵਾਰੀ ਆਓ, ਜਿੰਨੇ ਕੁ ਵੀ ਖਾਣਾ ਜੋ ਕੁਛ ਵੀ ਮੇਰੇ ਕੋਲੋਂ ਰੈਡੀ ਕਰਵਾ ਲਓ ਆਪਣੀ ਪਲੇਟ, ਕਿਉਂਕਿ ਬੱਚਿਆਂ ਦਾ ਇਹ ਹੁੰਦਾ ਉਹ ਚਟਣੀ ਘੱਟ ਪਵਾਉਂਦੇ ਨੇ ਅਤੇ ਕਿਸੇ ਨੂੰ ਮਿੱਠਾ ਵੱਧ ਪਸੰਦ ਹੈ, ਕਿਸੇ ਨੂੰ ਤਿੱਖਾ ਵੱਧ ਪਸੰਦ ਹੈ। ਸੋ ਮੈਂ ਕਿਹਾ ਜੀ ਜੋ ਤੁਹਾਡੀ ਪਸੰਦ ਹੈ ਉਸੇ ਤਰ੍ਹਾਂ ਦੀ ਪਲੇਟਿੰਗ ਕਰਵਾ ਲੈ ਜੋ ਅਤੇ ਆਪਣਾ ਅੰਦਰ ਬਹਿ ਕੇ ਖਾਓ ਅਤੇ ਇੰਜੋਏ ਕਰੋ। ਅਤੇ ਏਕਮ ਦੀ ਪਲੇਟ ਵੀ ਰੈਡੀ ਹੋ ਗਈ। ਅਰਮਾਨ ਨੂੰ ਆਵਾਜ਼ ਮਾਰੀ, ਮੈਂ ਕਿਹਾ ਅਰਮਾਨ ਤੂੰ ਵੀ ਆਪਣੀ ਪਲੇਟ ਲੈ ਕੇ ਆ ਜਾ। ਫਿਰ ਅਰਮਾਨ ਦੀ ਪਲੇਟ ਲਗਾਈ ਮੈਂ। ਅਰਮਾਨ ਤਾਂ ਜ਼ਿਆਦਾ ਤਿੱਖਾ ਖਾਂਦਾ ਏ, ਏਕਮ ਨੂੰ ਇਹ ਹੁੰਦਾ ਥੋੜ੍ਹਾ ਵੀ ਮਿੱਠਾ ਮਿਲ ਜੇ ਚੱਲ ਕੁਛ।
ਵੱਧ। ਅਤੇ ਅਰਮਾਨ ਦੀ ਪਲੇਟ ਇੱਥੇ ਰੈਡੀ ਹੋ ਰਹੀ ਸੀ, ਇੰਨੇ ਮੈਂ ਬੱਚਿਆਂ ਦੀ ਪਲੇਟਾਂ ਰੈਡੀ ਕਰਕੇ ਦਿੱਤੀਆਂ। ਸਰਦਾਰ ਜੀ ਦੀ ਪਲੇਟ ਫੇਰ ਦੁਬਾਰਾ ਅੰਦਰ ਤੋਂ ਆ ਗਈ ਸੀ ਕਿ ਉਹਨਾਂ ਨੂੰ ਇੰਨੇ ਟੇਸਟੀ ਲੱਗੇ ਦਹੀਂ ਭੱਲੇ, ਕਹਿੰਦੇ ਵੀ ਮੇਰੇ ਮੇਰੇ ਲਈ ਇੱਕ ਪਲੇਟ ਹੋਰ ਲਗਵਾ ਕੇ ਲੈ ਕੇ ਆ। ਅਤੇ ਆਹ ਦੇਖੋ, ਇਹ ਸਰਦਾਰ ਜੀ ਦੀ ਪਲੇਟ ਲੈ ਕੇ ਆ ਗਿਆ ਅਰਮਾਨ। ਫਿਰ ਉਹਨਾਂ ਨੂੰ ਦਿੱਤੇ ਮੈਂ। ਉਸ ਤੋਂ ਬਾਅਦ ਫਿਰ ਆਰਾਮ ਨਾਲ ਬਹਿ ਕੇ ਆਪ ਖਾਧੇ। ਆਪ ਖਾਣ ਤੋਂ ਬਾਅਦ ਫਿਰ ਮੈਂ ਆਪਣੀ ਫਰੈਂਡ ਲਈ ਆਪ ਸਾਡੇ ਦੂਜੇ ਘਰ ਭੇਜਣੇ ਸੀਗੇ। ਅਰਮਾਨ ਨਹੀਂ ਸੋਰੀ ਏਕਮ ਫਿਰ ਉੱਧਰ ਦੇ ਕੇ ਆਇਆ। ਅਤੇ ਇੱਦਾਂ ਹੀ ਰਲ ਮਿਲ ਕੇ ਆ ਜਿਹੜੇ ਆਪਾਂ ਦਹੀਂ ਭੱਲੇ ਖਾਧੇ। ਵਧੀਆ ਲੱਗਦਾ ਜਦੋਂ ਆਪਾਂ ਕੋਈ ਡਿਸ਼ ਬਣਾਉਂਦੇ ਹਾਂ ਅਤੇ ਫਿਰ ਆਪਣੀ ਫਰੈਂਡ ਨੂੰ ਜਾਂ ਦੂਜੇ ਘਰ ਇੱਦਾਂ ਦਿੰਦੇ ਹਾਂ, ਰਲ ਮਿਲ ਕੇ ਖਾਂਦੇ ਹਾਂ ਨਾ। ਸੋ ਬਣਾ ਵੀ ਚਾਹੇ ਬੰਦਾ ਥੋੜ੍ਹੀ ਜਿਹੀ ਲਏ, ਜੇਕਰ ਇਹ ਚੀਜ਼ ਸੋਚ ਕੇ ਚੱਲਦੇ ਹਾਂ ਨਾ ਆਪਾਂ ਕਿ ਰਲ ਮਿਲ ਕੇ ਖਾਵਾਂਗੇ, ਸਾਰਿਆਂ ਨੂੰ ਟੇਸਟ ਕਰਵਾਵਾਂਗੇ, ਤਾਂ ਉਹ ਖਾਣੇ ਦੇ ਵਿੱਚ ਬਰਕਤ ਬਹੁਤ ਆ ਜਾਂਦੀ ਆ। ਦੇਖ ਲਓ, ਮੈਂ ਥੋੜ੍ਹੀ ਜਿਹੀ ਦਾਲ ਭਿਓਈ ਸੀ ਕਿ ਉਹਦੇ ਨਾਲ ਅਸੀਂ ਖਾਧੇ, ਆਪਣੀ ਫਰੈਂਡ ਨੂੰ ਦੇ ਕੇ ਆਈ ਨੀਚੇ, ਮਤਲਬ ਮੇਰੀ ਦਰਾਣੀ ਨੂੰ ਦੇ ਕੇ ਆਏ, ਹੈ ਨਾ। ਫਿਰ ਅਰਮਾਨ ਏਕਮ ਆਪਣੀ ਦਾਦੀ ਨੂੰ ਵੀ ਦੇ ਕੇ ਆਇਆ, ਅਰਮਾਨ ਪਤਾ ਨਹੀਂ ਏਕਮ, ਅਤੇ ਇੱਦਾਂ ਰਲ ਮਿਲ ਕੇ ਸਾਰਿਆਂ ਨੇ ਖਾਧੇ। ਅਤੇ ਨੈਕਸਟ ਡੇ ਮੈਂ ਮੇਰੀ ਹੈਲਪਰ ਆਉਂਦੀ ਹੈ, ਮੈਂ ਆਪਣੀ ਹੈਲਪਰ ਲਈ ਵੀ ਬਚਾਏ। ਅਤੇ ਫਿਰ ਦੁਪਹਿਰ ਦੇ ਟਾਈਮ ਸਰਦਾਰ ਜੀ ਨੇ, ਏਕਮ ਉਹਨਾਂ ਨੇ ਫਿਰ ਖਾਧੇ। ਇੰਨੀ ਬਰਕਤ ਹੁੰਦੀ ਆ ਵੀ ਜੇਕਰ ਆਪਾਂ ਸੋਚਦੇ ਹਾਂ ਕਿ ਰਲ ਮਿਲ ਕੇ ਸਾਰੇ ਜਣੇ ਖਾਵਾਂਗੇ। ਸੋ ਬਹੁਤ ਟੇਸਟੀ ਬਣੇ ਸੀ ਦਹੀਂ ਭੱਲੇ।
ਏਕਮ ਦੇਖਦਾ ਫਿਰ ਰਿਹਾ, ਮੈਂ ਕਿਹਾ ਤੂੰ ਉੱਧਰ ਵੀ ਪਹੁੰਚ ਗਿਆ ਹਜਮ ਕਰਨਾ। ਬਚਾ ਕੇ ਬਚਾ ਕੇ। ਹਵਾ ਦੇਖੋ ਕਿੰਨੀ ਸੋਹਣੀ ਚੱਲ ਗਈ। ਮੌਸਮ ਇੰਨਾ ਸੋਹਣਾ ਠੰਡਾ ਠੰਡਾ ਹੋ ਗਿਆ ਨਾ, ਦਹੀਂ ਭੱਲੇ ਖਾਏ ਹੋਏ ਹਜਮ ਹੋ ਜਾਣਗੇ ਠੰਡੇ ਮੌਸਮ ਦੇ ਵਿੱਚ। ਅਰਮਾਨ ਦੇਖੋ ਕਿੱਥੇ ਪਹੁੰਚ ਗਿਆ, ਉਹ ਖੜਿਆ ਉਹ ਛੱਤ ਤੇ। ਕੀ ਹੋ ਗਿਆ? ਮੈਂ ਇੱਕ ਹੋਰ ਤਿਆਰ ਕਰਦਾ, ਉਹ ਚਾਚੂ ਨੂੰ ਫੜਾ ਦੇ ਜਿਹੜੀ ਅੰਦਰ ਪਈ ਹੈ ਡੱਬੀ ਸੀ।
ਦੂਸਰੀ ਉੱਪਰ ਦੇ ਆ ਜਾ।
ਬਾਅਦ ਮਾਰ ਕਹਿ ਰੁਕ ਜਾ।
ਚਾਚੂ, ਦੋ ਮਿੰਟ ਰੁਕ ਜਾ। ਅਰੇ, ਦੋ ਮਿੰਟ।
ਲੋ ਜੀ, ਪਹਿਲਾਂ ਤਾਂ ਮੇਰੀ ਫਰੈਂਡ ਨੂੰ ਦੇ ਕੇ ਆਇਆ ਇੱਕ ਦਹੀਂ ਭੱਲੇ, ਹੁਣ ਆਪਣੇ ਚਾਚੂ ਨੂੰ ਫੜਾ ਰਿਹਾ, ਫੇਰ ਜਾਏਗਾ ਦਾਦੀ ਨੂੰ ਦੇਣ।
ਡੱਡੂ ਅੰਦਰ ਆ ਜਾ।
ਹਾਂ ਓਏ, ਫੇਰ ਆਪਣੀ ਦਾਦੀ ਨੂੰ ਲੈ, ਇੱਕ ਉਹ ਦਾਦੀ ਕੋਲ ਲੈ ਕੇ ਜਾਏਗਾ।
ਹਾਂ,
ਚਲਾ ਗਿਆ ਬਾਹਰ, ਇਹਨੂੰ ਪਹਿਲਾਂ ਹੀ ਬਾਹਰ ਕੱਢ ਦੇ ਬੇਟਾ।
ਸਾਈਡ ਸਾਈਡ।
ਇਹ ਟਾਈਮ ਰਾਤ ਦੇ ਅੱਠ ਵੱਜ ਰਹੇ ਨੇ ਅਤੇ ਮੈਂ ਨਾ ਗੈਲਰੀ ਦੇ ਵਿੱਚ ਆਈ, ਲਾਈਟ ਚਲੀ ਗਈ। ਮੈਂ ਕਿਹਾ ਸਾਇਰਨ ਪਤਾ ਨਹੀਂ ਕਿਸ ਚੀਜ਼ ਦਾ ਵੱਜ ਰਿਹਾ। ਫਿਰ ਮੇਰੇ ਯਾਦ ਆਇਆ ਕਿ ਅੱਜ ਰਾਤ ਨੂੰ ਅੱਠ ਵਜੇ ਸੀਗਾ ਮੋਕ ਡਰਿੱਲ। ਚਾਰੇ ਪਾਸੇ ਹਨੇਰਾ ਹੀ ਹਨੇਰਾ ਸੀਗਾ ਅਤੇ ਲਾਈਟ ਔਫ, ਲਾਈਟ ਹੈ ਹੀ ਨਹੀਂ ਸੀਗੀ ਸਾਰੇ ਅੰਬਾਲੇ ਦੇ ਵਿੱਚ। ਪੰਜ ਰਾਜਾਂ ਦੇ ਵਿੱਚ ਸੀਗਾ ਇਹ ਮੋਕ ਡਰਿੱਲ ਉਸ ਦਿਨ। ਅਤੇ ਚਲੋ ਇੱਥੇ ਹੀ ਕੀਤਾ ਆਪਾਂ ਵਲੋਗ the and. ਹੁਣ ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ। Bye bye.